ਇਹ ਜਿਹੜਾ ਹੈਗਾ ਇਹਦਾ ਨਾਮ ਹਰਵਿੰਦਰ ਸਿੰਘ son of Manjeet Singh, ਵਾਸੀ ਪਿੰਡ ਲਾਹੌਰ ਮਾਜਰੇ ਦਾ ਹੈ ਤੇ ਇਹਦੇ ਪਹਿਲਾਂ ਵੀ ਦੋ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ। ਇਹ ਗੋਲੀਆਂ ਵਗੈਰਾ ਖਾਣ ਦਾ ਜਿਹੜਾ ਆਦੀ ਆ ਤੇ ਅੱਗੇ ਸੇਲ ਵੀ ਕਰਦਾ ਸੀ ਤੇ ਜਿਹਨੂੰ ਅਸੀਂ ਨੇ ਕੱਲ ਰਾਉਂਡ ਅਪ ਕਰਿਆ ਤੇ ਇਹਦੇ ਚੋਂ ਤਲਾਸ਼ੀ ਦਿੱਤੀ ਜਦੋਂ ਉਹਦੇ ਕੋਲੋਂ ਜਿਹੜੇ ਸਾਨੂੰ ਗੋਲੀਆਂ 200 ਦੇ ਕਰੀਬ ਉੱਪਰ ਗੋਲੀਆਂ ਜਿਹੜੀਆਂ ਮਿਲੀਆਂ ਸਾਨੂੰ ਇਹਨਾਂ ਕੋਲੋਂ। ਤੇ ਇਹਨੂੰ ਜਿਹੜਾ ਹੈਗਾ ਅੱਜ ਅਸੀਂ ਨੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਇਹਦਾ ਹੁਣ ਸਾਡੇ ਕੋਲ ਪੁਲਿਸ ਰਿਮਾਂਡ ਤੇ ਹੈਗਾ। ਇਹਦੀ ਅੱਗੇ ਵੀ ਅਸੀਂ ਤਫਤੀਸ਼ ਕਰਾਂਗੇ ਵੀ ਇਹ ਜਿਹੜੀਆਂ ਗੋਲੀਆਂ ਕਿੱਥੋਂ ਲੈ ਕੇ ਆ ਰਿਹਾ ਸੀ, ਉਹਨਾਂ ਨੂੰ ਵੀ ਅਸੀਂ ਨਾਮਜ਼ਦ ਕਰਕੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਾਂਗੇ। ਮੈਂ ਇਹੀ ਹੈ ਜਿਹੜਾ ਮੇਰੇ ਇਲਾਕੇ ਜਿਹੜਾ ਹੈਗਾ ਇਹ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਜਿਹੜੇ ਇਹੋ ਜਿਹੇ ਲੋਕ ਨੇ ਉਹਨਾਂ ਬਾਰੇ ਪਲੀਜ਼ ਸਾਨੂੰ ਇਤਲਾਹ ਦੇਵੋ ਤਾਂ ਕਿ ਜਿਹੜਾ ਹੈਗਾ ਇਹਦਾ ਆਪਾਂ ਜਲਦ ਤੋਂ ਜਲਦੀ ਖਾਤਮਾ ਕੀਤਾ ਜਾਵੇ। ਜੋ ਮਾਨਯੋਗ ਡੀਜੀਪੀ ਸਾਹਿਬ, ਸਾਡੇ ਐਸਐਸਪੀ ਸਾਹਿਬ ਤੇ ਸਾਡੇ ਸਰਕਲ ਡੀਐਸਪੀ ਸਾਹਿਬ ਦਾ ਜੋ ਹੁਕਮ ਆ ਉਹ ਅਸੀਂ ਉਹਨਾਂ ਨੂੰ ਮਤਲਬ ਸਿਰੇ ਚੜ੍ਹਾ ਰਹੇ ਹਾਂ ਤੇ ਅਸੀਂ ਮਿਹਨਤ ਨਾਲ ਲੱਗੇ ਹੋਏ ਹਾਂ। ਲੋਕਾਂ ਨੂੰ ਅਪੀਲ ਕਰ ਸਾਡੀ ਇਹ 'ਚ ਪਲੀਜ਼ ਮਦਦ ਕਰਨ ਤੇ ਅਸੀਂ ਉਹਨਾਂ ਨਾਲ ਹਰ ਟਾਈਮ ਖੜ੍ਹੇ ਹਾਂ।
ਤੇ ਸਰ, ਜਿੱਥੇ ਦੇਖਿਆ ਜਾ ਰਿਹਾ ਹੋਰ ਵੀ ਕੋਈ ਇਹਦੇ ਨਾਲ ਹੈ ਜੀ, ਕੋਈ ਤਫਤੀਸ਼ ਚੱਲ ਰਹੀ ਹੈ ਜੀ ਵੀ?
ਇਹਦੇ ਸਾਨੂੰ ਉਮੀਦ ਹੈ ਜੀ, ਇਹ ਤੋਂ ਹੈ ਵੀ ਜਿੱਥੋਂ ਇਹ ਲੈ ਕੇ ਆਉਂਦੇ ਸੀ, ਅਸੀਂ ਇਸੇ ਕਰਕੇ ਇਹਦਾ ਰਿਮਾਂਡ ਲਿਆ, ਜਿੱਥੋਂ ਇਹ ਲੈ ਕੇ ਆ ਰਿਹਾ ਸੀ ਵੀ ਅਸੀਂ ਉਹ ਤੱਕ ਪਹੁੰਚ ਰਹੇ ਹਾਂ।
ਜੀ। ਜੀ।
ਮੈਨੂੰ ਲੱਗਦਾ ਵੀ ਸ਼ਾਇਦ ਅਸੀਂ ਥੋੜ੍ਹਾ ਜਿਹਾ ਜਲਦੀ ਉੱਤੇ ਪਹੁੰਚਾਂਗੇ।
ਠੀਕ ਹੈ, thank you sir.
ਇਹ ਜਿਹੜਾ ਹੈਗਾ ਇਹਦਾ ਨਾਮ ਹਰਵਿੰਦਰ ਸਿੰਘ son of Manjeet Singh, ਵਾਸੀ ਪਿੰਡ ਲਾਹੌਰ ਮਾਜਰੇ ਦਾ ਹੈ ਤੇ ਇਹਦੇ ਪਹਿਲਾਂ ਵੀ ਦੋ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ। ਇਹ ਗੋਲੀਆਂ ਵਗੈਰਾ ਖਾਣ ਦਾ ਜਿਹੜਾ ਆਦੀ ਆ ਤੇ ਅੱਗੇ ਸੇਲ ਵੀ ਕਰਦਾ ਸੀ ਤੇ ਜਿਹਨੂੰ ਅਸੀਂ ਨੇ ਕੱਲ ਰਾਉਂਡ ਅਪ ਕਰਿਆ ਤੇ ਇਹਦੇ ਚੋਂ ਤਲਾਸ਼ੀ ਦਿੱਤੀ ਜਦੋਂ ਉਹਦੇ ਕੋਲੋਂ ਜਿਹੜੇ ਸਾਨੂੰ ਗੋਲੀਆਂ 200 ਦੇ ਕਰੀਬ ਉੱਪਰ ਗੋਲੀਆਂ ਜਿਹੜੀਆਂ ਮਿਲੀਆਂ ਸਾਨੂੰ ਇਹਨਾਂ ਕੋਲੋਂ। ਤੇ ਇਹਨੂੰ ਜਿਹੜਾ ਹੈਗਾ ਅੱਜ ਅਸੀਂ ਨੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਇਹਦਾ ਹੁਣ ਸਾਡੇ ਕੋਲ ਪੁਲਿਸ ਰਿਮਾਂਡ ਤੇ ਹੈਗਾ। ਇਹਦੀ ਅੱਗੇ ਵੀ ਅਸੀਂ ਤਫਤੀਸ਼ ਕਰਾਂਗੇ ਵੀ ਇਹ ਜਿਹੜੀਆਂ ਗੋਲੀਆਂ ਕਿੱਥੋਂ ਲੈ ਕੇ ਆ ਰਿਹਾ ਸੀ, ਉਹਨਾਂ ਨੂੰ ਵੀ ਅਸੀਂ ਨਾਮਜ਼ਦ ਕਰਕੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਾਂਗੇ। ਮੈਂ ਇਹੀ ਹੈ ਜਿਹੜਾ ਮੇਰੇ ਇਲਾਕੇ ਜਿਹੜਾ ਹੈਗਾ ਇਹ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਜਿਹੜੇ ਇਹੋ ਜਿਹੇ ਲੋਕ ਨੇ ਉਹਨਾਂ ਬਾਰੇ ਪਲੀਜ਼ ਸਾਨੂੰ ਇਤਲਾਹ ਦੇਵੋ ਤਾਂ ਕਿ ਜਿਹੜਾ ਹੈਗਾ ਇਹਦਾ ਆਪਾਂ ਜਲਦ ਤੋਂ ਜਲਦੀ ਖਾਤਮਾ ਕੀਤਾ ਜਾਵੇ। ਜੋ ਮਾਨਯੋਗ ਡੀਜੀਪੀ ਸਾਹਿਬ, ਸਾਡੇ ਐਸਐਸਪੀ ਸਾਹਿਬ ਤੇ ਸਾਡੇ ਸਰਕਲ ਡੀਐਸਪੀ ਸਾਹਿਬ ਦਾ ਜੋ ਹੁਕਮ ਆ ਉਹ ਅਸੀਂ ਉਹਨਾਂ ਨੂੰ ਮਤਲਬ ਸਿਰੇ ਚੜ੍ਹਾ ਰਹੇ ਹਾਂ ਤੇ ਅਸੀਂ ਮਿਹਨਤ ਨਾਲ ਲੱਗੇ ਹੋਏ ਹਾਂ। ਲੋਕਾਂ ਨੂੰ ਅਪੀਲ ਕਰ ਸਾਡੀ ਇਹ 'ਚ ਪਲੀਜ਼ ਮਦਦ ਕਰਨ ਤੇ ਅਸੀਂ ਉਹਨਾਂ ਨਾਲ ਹਰ ਟਾਈਮ ਖੜ੍ਹੇ ਹਾਂ।
ਤੇ ਸਰ, ਜਿੱਥੇ ਦੇਖਿਆ ਜਾ ਰਿਹਾ ਹੋਰ ਵੀ ਕੋਈ ਇਹਦੇ ਨਾਲ ਹੈ ਜੀ, ਕੋਈ ਤਫਤੀਸ਼ ਚੱਲ ਰਹੀ ਹੈ ਜੀ ਵੀ?
ਇਹਦੇ ਸਾਨੂੰ ਉਮੀਦ ਹੈ ਜੀ, ਇਹ ਤੋਂ ਹੈ ਵੀ ਜਿੱਥੋਂ ਇਹ ਲੈ ਕੇ ਆਉਂਦੇ ਸੀ, ਅਸੀਂ ਇਸੇ ਕਰਕੇ ਇਹਦਾ ਰਿਮਾਂਡ ਲਿਆ, ਜਿੱਥੋਂ ਇਹ ਲੈ ਕੇ ਆ ਰਿਹਾ ਸੀ ਵੀ ਅਸੀਂ ਉਹ ਤੱਕ ਪਹੁੰਚ ਰਹੇ ਹਾਂ।
ਜੀ। ਜੀ।
ਮੈਨੂੰ ਲੱਗਦਾ ਵੀ ਸ਼ਾਇਦ ਅਸੀਂ ਥੋੜ੍ਹਾ ਜਿਹਾ ਜਲਦੀ ਉੱਤੇ ਪਹੁੰਚਾਂਗੇ।
ਠੀਕ ਹੈ, thank you sir.
ਇਹ ਜਿਹੜਾ ਹੈਗਾ ਇਹਦਾ ਨਾਮ ਹਰਵਿੰਦਰ ਸਿੰਘ son of Manjeet Singh, ਵਾਸੀ ਪਿੰਡ ਲਾਹੌਰ ਮਾਜਰੇ ਦਾ ਹੈ ਤੇ ਇਹਦੇ ਪਹਿਲਾਂ ਵੀ ਦੋ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ। ਇਹ ਗੋਲੀਆਂ ਵਗੈਰਾ ਖਾਣ ਦਾ ਜਿਹੜਾ ਆਦੀ ਆ ਤੇ ਅੱਗੇ ਸੇਲ ਵੀ ਕਰਦਾ ਸੀ ਤੇ ਜਿਹਨੂੰ ਅਸੀਂ ਨੇ ਕੱਲ ਰਾਉਂਡ ਅਪ ਕਰਿਆ ਤੇ ਇਹਦੇ ਚੋਂ ਤਲਾਸ਼ੀ ਦਿੱਤੀ ਜਦੋਂ ਉਹਦੇ ਕੋਲੋਂ ਜਿਹੜੇ ਸਾਨੂੰ ਗੋਲੀਆਂ 200 ਦੇ ਕਰੀਬ ਉੱਪਰ ਗੋਲੀਆਂ ਜਿਹੜੀਆਂ ਮਿਲੀਆਂ ਸਾਨੂੰ ਇਹਨਾਂ ਕੋਲੋਂ।
ਜੀ।
ਤੇ ਇਹਨੂੰ ਜਿਹੜਾ ਹੈਗਾ ਅੱਜ ਅਸੀਂ ਨੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਇਹਦਾ ਹੁਣ ਸਾਡੇ ਕੋਲ ਪੁਲਿਸ ਰਿਮਾਂਡ ਤੇ ਹੈਗਾ। ਇਹਦੀ ਅੱਗੇ ਵੀ ਅਸੀਂ ਤਫਤੀਸ਼ ਕਰਾਂਗੇ ਵੀ ਇਹ ਜਿਹੜੀਆਂ ਗੋਲੀਆਂ ਕਿੱਥੋਂ ਲੈ ਕੇ ਆ ਰਿਹਾ ਸੀ, ਉਹਨਾਂ ਨੂੰ ਵੀ ਅਸੀਂ ਨਾਮਜ਼ਦ ਕਰਕੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਾਂਗੇ। ਮੈਂ ਇਹੀ ਹੈ ਜਿਹੜਾ ਮੇਰੇ ਇਲਾਕੇ ਜਿਹੜਾ ਹੈਗਾ ਇਹ ਲੋਕਾਂ ਨੂੰ ਇਹੀ ਅਪੀਲ ਕਰਦਾ ਵੀ ਜਿਹੜੇ ਇਹੋ ਜਿਹੇ ਲੋਕ ਨੇ ਉਹਨਾਂ ਬਾਰੇ ਪਲੀਜ਼ ਸਾਨੂੰ ਇਤਲਾਹ ਦੇਵੋ ਤਾਂ ਕਿ ਜਿਹੜਾ ਹੈਗਾ ਇਹਦਾ ਆਪਾਂ ਜਲਦ ਤੋਂ ਜਲਦੀ ਖਾਤਮਾ ਕੀਤਾ ਜਾਵੇ। ਜੋ ਮਾਨਯੋਗ ਡੀਜੀਪੀ ਸਾਹਿਬ, ਸਾਡੇ ਐਸਐਸਪੀ ਸਾਹਿਬ ਤੇ ਸਾਡੇ ਸਰਕਲ ਡੀਐਸਪੀ ਸਾਹਿਬ ਦਾ ਜੋ ਹੁਕਮ ਆ ਉਹ ਅਸੀਂ ਉਹਨਾਂ ਨੂੰ ਮਤਲਬ ਸਿਰੇ ਚੜ੍ਹਾ ਰਹੇ ਹਾਂ ਤੇ ਅਸੀਂ ਮਿਹਨਤ ਨਾਲ ਲੱਗੇ ਹੋਏ ਹਾਂ। ਲੋਕਾਂ ਨੂੰ ਅਪੀਲ ਕਰ ਸਾਡੀ ਇਹ 'ਚ ਪਲੀਜ਼ ਮਦਦ ਕਰਨ ਤੇ ਅਸੀਂ ਉਹਨਾਂ ਨਾਲ ਹਰ ਟਾਈਮ ਖੜ੍ਹੇ ਹਾਂ।
ਤੇ ਸਰ, ਜਿੱਥੇ ਦੇਖਿਆ ਜਾ ਰਿਹਾ ਹੋਰ ਵੀ ਕੋਈ ਇਹਦੇ ਨਾਲ ਹੈ ਜੀ, ਕੋਈ ਤਫਤੀਸ਼ ਚੱਲ ਰਹੀ ਹੈ ਜੀ ਵੀ?
ਇਹਦੇ ਸਾਨੂੰ ਉਮੀਦ ਹੈ ਜੀ, ਇਹ ਤੋਂ ਹੈ ਵੀ ਜਿੱਥੋਂ ਇਹ ਲੈ ਕੇ ਆਉਂਦੇ ਸੀ, ਅਸੀਂ ਇਸੇ ਕਰਕੇ ਇਹਦਾ ਰਿਮਾਂਡ ਲਿਆ, ਜਿੱਥੋਂ ਇਹ ਲੈ ਕੇ ਆ ਰਿਹਾ ਸੀ ਵੀ ਅਸੀਂ ਉੱਥੇ ਤੱਕ ਪਹੁੰਚ ਰਹੇ ਹਾਂ।
ਜੀ। ਜੀ।
ਮੈਨੂੰ ਲੱਗਦਾ ਵੀ ਸ਼ਾਇਦ ਅਸੀਂ ਥੋੜ੍ਹਾ ਜਿਹਾ ਜਲਦੀ ਉੱਤੇ ਪਹੁੰਚਾਂਗੇ।
ਠੀਕ ਹੈ, thank you sir.